ਗੁਰੂ ਸਾਹਿਬ ਦਾ ਪ੍ਰਕਾਸ਼ ਹੈ, ਕੀ ਅਸੀਂ ਉੱਥੇ ਨਮਾਜ਼ ਪੜ੍ਹ ਸਕਦੇ ਹਾਂ?
ਮੈਂ ਤਾਂ ਇਹ ਮੈਂ ਸਿੱਖ ਇਤਿਹਾਸ ਤੋਂ ਇਹਦਾ ਜਵਾਬ ਦਿੰਦਾ। ਸਿੱਖ ਇਤਿਹਾਸ ਦੱਸਦਾ ਹੈ ਕਿ ਪਹਿਲੀ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਨੇ ਜਦੋਂ ਕਰਤਾਰਪੁਰ ਨਾਮ ਦਾ ਕਸਬਾ ਆਬਾਦ ਕੀਤਾ ਤਾਂ ਉੱਥੇ ਆਪਣੇ ਰਹਿਣ ਲਈ ਘਰ ਬਣਵਾਇਆ ਸੀ। ਤਾਂ ਘਰ ਦੇ ਨਾਲ ਲੱਗਦੀ ਸਾਂਝੀ ਕੰਧ ਮਸਜਿਦ ਬਣਾਈ ਸੀ ਗੁਰੂ ਸਾਹਿਬ ਨੇ ਆਪਣੇ ਖਰਚੇ ਤੇ, ਤੇ ਮਸਜਿਦ 'ਚ ਨਮਾਜ਼ਾਂ ਪੜ੍ਹਾਉਣ ਲਈ ਇਮਾਮ ਵੀ ਗੁਰੂ ਸਾਹਿਬ ਨੇ ਰੱਖਿਆ ਸੀ ਤੇ ਰੋਟੀ ਵੀ ਇਮਾਮ ਦੀ ਗੁਰੂ ਸਾਹਿਬ ਦੇ ਘਰੋਂ ਆਉਂਦੀ ਸੀ। ਤੇ ਫਿਰ ਹੁਣ ਕੀ ਕਹਾਂਗੇ? ਇਬਰਤਨਾਮਾ ਫਾਰਸੀ ਪੰਨਾ ਨੰਬਰ 141। ਫਿਰ ਚੌਥੇ ਗੁਰੂ ਨੇ ਗੁਰੂ ਕੇ ਚੱਕ ਵਿਖੇ ਮੁਸਲਮਾਨਾਂ ਲਈ ਆਪਣੇ ਖਰਚੇ ਤੇ ਮਸਜਿਦ ਬਣਵਾਈ, ਗੁਰਮਤਿ ਪ੍ਰਕਾਸ਼, ਅਕਤੂਬਰ 1962 ਚ। ਫਿਰ ਪੰਜਵੇਂ ਗੁਰੂ ਨੇ ਹਾਥੀ ਦਰਵਾਜ਼ੇ ਗਲੀ ਅਚਾਰਜਾਂ 'ਚ ਗੁਰੂ ਮੁਸਲਮਾਨਾਂ ਲਈ ਮਸਜਿਦ ਬਣਵਾਈ ਤੇ ਉਹ 1947 'ਚ ਬਦਲੇ ਹੋਏ ਹਾਲਾਤ ਤੋਂ ਪ੍ਰਭਾਵਿਤ ਹੋ ਕੇ ਸਿੱਖ ਭਰਾਵਾਂ ਨੇ ਮਸਜਿਦ ਨੂੰ ਢਾਹ ਢੇਰੀ ਕਰ ਦਿੱਤਾ, ਹਾਲਾਂਕਿ ਉਹ ਨਹੀਂ ਢਹਿਣੀ ਚਾਹੀਦੀ ਸੀ ਕਿਉਂਕਿ ਉਹ ਗੁਰੂ ਸਾਹਿਬ ਦੀ ਇਤਿਹਾਸਿਕ ਯਾਦਗਾਰ ਸੀ। ਫਿਰ ਜੇ ਛੇਵੇਂ ਗੁਰੂ ਸਾਹਿਬ ਦੀ ਬਣਾਈ ਹੋਈ ਮਸਜਿਦ ਅੱਜ ਤੱਕ ਵੀ ਹਰਗੋਬਿੰਦਪੁਰ ਖੜ੍ਹੀ ਹੈ, ਜਿਸ ਨੂੰ ਅੱਜ।